ਧਰਮਵੀਰ ਜੀ, ਰਾਤ ਤੁਹਾਡੇ ਘਰੇ ਜਿਹੜੀ ਇਹ ਸੰਨ ਲੱਗੀ ਹੈ, ਚੋਰੀ ਹੋਈ ਹੈ, ਕੀ ਕੀ ਨੁਕਸਾਨ ਹੋਇਆ ਤੁਹਾਡਾ ਸਰ?
ਢਾਈ ਲੱਖ ਰੁਪਈਆ ਨਕਦ ਸੀਗਾ ਜੀ।
ਹਾਂਜੀ।
ਇੱਕ ਨੱਥ ਹੈਗੀ ਹੈ, ਦੋ ਚੂੜੀਆਂ ਹੈਗੀਆਂ, ਸੱਤ ਮੁੰਦਰੀਆਂ, ਦੋ ਲੇਡੀ ਮੁੰਦਰੀਆਂ, ਇੱਕ ਜੋੜੇ ਕਾਂਟੇ ਹੈਗੇ ਆ, ਇੱਕ ਟਿੱਕਾ ਆ, ਦੋ ਜੋੜੇ ਟਾਪਸ ਹੈਗੇ ਆ, ਦੋ ਜੋੜੇ ਬਾਲੀਆਂ ਹੈਗੀਆਂ ਛੋਟੀਆਂ, ਇੱਕ ਹੋਰ ਛੋਟੀ ਬਾਲੀ ਹੈਗੀ ਹੈ, ਇੱਕ ਮੇਰੀ ਪੋਤੀ ਦੀ ਬਾਲੀ ਛੋਟੀ ਜਿਹੀ ਬਣਾ ਕੇ ਦਿੱਤੀ ਸੀ, ਮੇਰੇ ਮੁੰਡੇ ਦੇ ਬਾਹਰ ਗਿਆ ਸੀ ਉਹ ਸੀਗੀ, ਤੇ ਇੱਕ ਤਾਪਸੀ ਦੀਆਂ ਬਾਲੀਆਂ ਹੈਗੀਆਂ ਮੇਰੀ ਕੁੜੀ ਦੀਆਂ, ਇੱਕ ਨੱਥ ਹੈਗੀ ਆ, ਦੋ ਜੋੜੇ ਬਾਲੀਆਂ ਹੈਗੀਆਂ, ਇੱਕ ਟੌਪਸ ਹੈਗਾ, ਇੱਕ ਮੁੰਡੀ ਲੇਡੀਜ਼ ਮੁੰਡੀ ਹੈ।
ਕੁੱਲ ਮਿਲਾ ਕੇ ਕਿੰਨਾ ਕੁ ਨੁਕਸਾਨ ਹੈ?
ਇਹ ਤਾਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕਿੰਨਾ ਕੁ ਆਪਣਾ।
ਲੱਖਾਂ ਦਾ ਨੁਕਸਾਨ ਕਹਿ ਸਕਦੇ ਆਪਾਂ ਇਹਨੂੰ।
ਹਾਂਜੀ ਹਾਂਜੀ, ਹਾਂ, ਤਕਰੀਬਨ ਕੈਸ਼ ਪਾ ਕੇ ਅੱਠ ਦਸ ਲੱਖ ਦੇ ਕਰੀਬ ਦਾ ਹੋਊਗਾ ਜੀ ਘੱਟੋ ਘੱਟ।
ਲੱਖਾਂ ਦਾ ਕਹਿ ਐਸ ਐਕਸਟੀਮੇਟ।
ਜਦੋਂ ਚੋਰੀ ਹੋਈ ਉਸ ਸਮੇਂ ਤੁਸੀਂ ਕਿੱਥੇ ਸੀਗੇ?
ਅਸੀਂ ਉਧਰ ਆਪਣੇ ਦੂਜੇ ਪਾਸੇ ਮਕਾਨ ਬਣਾਇਆ ਹੋਇਆ ਐਮ ਸੀ ਗਲੀ ਦੇ ਲਾਗੇ, ਉੱਥੇ ਸੀਗੇ।
ਚੌਂਕ 'ਚ।
ਉਹ ਮੇਰੀ ਪੋਤੀ ਨੇ ਸਵੇਰੇ ਆ ਕੇ ਮੈਨੂੰ ਦੱਸਿਆ ਕਿ ਪਾਪਾ ਇੱਦਾਂ ਇੱਦਾਂ ਕਰਕੇ ਗੱਲ ਹੈ, ਤੇ ਉਹ ਮੈਂ ਜਦੋਂ ਆਇਆ ਤਾਂ ਮੈਂ ਦੇਖਿਆ, ਤੇ ਉਹ ਜਦੋਂ ਮੈਂ ਅਲਮਾਰੀ ਦੇਖੀ ਆ, ਅਲਮਾਰੀ ਪੱਟ ਗਈ, ਫਿਰ ਮੈਂ ਕਿਹਾ ਸਾਰਾ ਸਮਾਨ ਗਿਆ, ਚਲਾ ਗਿਆ। ਫਿਰ ਮੈਂ ਜੰਦਾ ਖੋਲ੍ਹਿਆ ਹੈਗਾ, ਖੋਲ੍ਹ ਕੇ ਅੰਦਰ ਗਿਆ, ਫਿਰ ਸਭ ਕੁਛ ਹੀ ਅੰਦਰੋਂ ਲੈ ਗਏ।
ਕੀ ਲੱਗਦਾ ਕਿੱਧਰੋਂ ਦੀ ਆਏ ਹੋਣਗੇ ਚੋਰ ਜਿਹੜੇ ਆ?
ਚੋਰ ਮੇਰਾ ਖਿਆਲ ਉੱਤੋਂ ਦੀ ਆਏ ਹੋਣੇ ਆ, ਅਲਮਾਰੀ ਗਲੀ ਥਾਂਈ ਤਾਂ ਇਹ ਆਏ, ਗਲੀ ਨੂੰ ਜੰਦਾ ਲੱਗਾ ਹੁੰਦਾ ਹੈ, ਗੇਟ ਲਾਇਆ ਹੋਇਆ ਹੈ।
ਪੁਲਿਸ ਆਈ ਸੀ?
ਹਾਂਜੀ।
ਪੁਲਿਸ ਆਈ ਸੀ?
ਹਾਂ, ਪੁਲਿਸ ਆਏ ਸੀ, ਉਹ ਲਿਖ ਕੇ ਲੈ ਗਏ ਥੋੜ੍ਹਾ ਜਿਹਾ, ਉਹ ਕਹਿੰਦੇ ਆ ਕੇ ਰਿਪੋਰਟ ਕਰਾ ਦਿਓ ਥਾਣੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਉਹ ਇਹੀ ਆ, ਸਾਡਾ ਚੋਰ ਫੜਿਆ ਜਾਵੇ, ਹੋਰ ਅਸੀਂ ਕੀ ਕਹਿਣਾ ਬਸ।
ਸਾਡਾ ਸਮਾਨ ਮਿਲ ਜੇ ਸਾਡਾ ਜੀ।
ਸਮਾਨ ਮਿਲ ਜਾਵੇ।
ਚੋਰੀ ਹੋ ਗਈ ਹੈ, ਚੋਰੀ ਹੋਈ, ਕੀ ਮਾਮਲਾ ਸਰ?
ਇਹ ਜਿਹੜਾ ਡਿਊਟੀ ਅਫਸਰ ਸਾਹਿਬ ਮੌਕੇ ਤੇ ਜਾ ਕੇ ਜਿਹੜਾ ਅਹ, ਦੇਖ ਲਿਆ ਜੀ, ਵੈਰੀਫਾਈ ਕਰ ਰਹੇ ਆ। ਬਾਕੀ ਸੀਸੀਟੀਵੀ ਫੁਟੇਜ ਦੇਖ ਕੇ ਤੇ ਜਲਦੀ ਇਹਨੂੰ ਟ੍ਰੇਸ ਕਰਕੇ ਫਿਰ ਤੁਹਾਨੂੰ ਦੁਬਾਰਾ ਦੱਸਦੇ ਹਾਂ ਜੀ ਡਿਟੇਲ ਇਹਦੀ।
ਤੇ ਸਰ, ਰਾਤੀ ਰਾਤੀ ਚੋਰੀ ਹੋਈ ਜਾਂ ਮਤਲਬ ਕੋਈ ਟਾਈਮ ਟੂਮ ਦਾ ਕੋਈ ਐਕਚੁਅਲ ਪਤਾ?
ਅਜੇ ਅਜੇ ਮਤਲਬ ਉਹ ਕੈਮਰੇ ਦਾ ਪਤਾ ਲੱਗੇਗਾ ਜੀ, ਐਕਚੁਅਲ ਟਾਈਮ ਦਾ ਨਹੀਂ ਪਤਾ ਹੈਗਾ, ਪਰ ਅਸੀਂ ਕਰ ਰਹੇ ਹਾਂ ਜੀ ਵੈਰੀਫਾਈ ਇਹਨੂੰ।